ਉਹ ਆਪਣਾ ਸੀਆਈਏ ਟੀਮ ਨੇ ਇੱਕ ਜਿਹੜੇ ਆਰਗੇਨਾਈਜ਼ਡ ਕਰਾਈਮ ਹੈਗੇ ਉਹਦੇ ਜਿਹੜੇ ਕ੍ਰਿਮੀਨਲਸ ਹੈਗੇ ਉਹਨਾਂ ਦੇ ਖਿਲਾਫ ਜਿਹੜੀ ਆਪਾਂ ਇੱਕ ਮੁਹਿੰਮ ਲਾਂਚ ਕੀਤੀ ਹੈਗੀ ਉਹਦੇ ਸਮੰੱਚ ਹੀ ਜਿਵੇਂ ਤੁਸੀਂ ਦੇਖ ਰਹੇ ਹੋ ਕਿ 7 ਇਲੀਗਲ ਵੈਪਨ ਜਿਹੜੇ ਬਰਾਮਦ ਕੀਤੇ ਹੈਗੇ ਤੇ 7 ਬੰਦੇ ਸਿਫੜੇ ਉਹਦੇ ਸਮੰੱਚ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹੈਗੇ ਆਹ ਇਨਸੀਡੈਂਟ ਜੇਕਰ ਮੈਂ ਤੁਹਾਨੂੰ ਦੱਸਾਂ ਤਾਂ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਕਿ ਕੁਝ ਕ੍ਰਿਮੀਨਲ ਜਿਹੜੇ ਵਕ ਵਕ ਕੇ ਸਾਹਚੇ ਨੋਮਿਨੇਟਡ ਹੈਗੇ ਤੇ ਉਹਨਾਂ ਤੇ ਕਿਸੇ ਤੇ 17 ਕਿਸੇ ਤੇ 20 ਕਿਸੇ ਤੇ ਮੁਕਦਮੇ ਦਰਜ ਹੈਗੇ ਤੇ ਉਹ ਇੱਕ ਮੈਰਿਜ ਪੈਲੇਸ 'ਚ ਇੱਥੇ ਆਪਣੇ ਨੌਰੰਗਾਬਾਦ ਇਕੱਠੇ ਹੋ ਰਹੇ ਹੈਗੇ ਕਿਉਂਕਿ ਉਹ ਰੀਸੈਂਟਲੀ ਬੈਲ ਆਊਟ ਹੋਏ ਸੀਗੇ ਤੇ ਉਹਨਾਂ ਨੇ ਆਪਣਾ ਬੇਲ ਦੀ ਖੁਸ਼ੀ 'ਚ ਸੈਲੀਬ੍ਰੇਟ ਕਰਨਾ ਸੀਗਾ ਬਾਅਦ 'ਚ ਸਾਨੂੰ ਪਤਾ ਲੱਗਿਆ ਕਿ ਉੱਥੇ ਕੋਈ ਬਰਥਡੇ ਪਾਰਟੀ ਵੀ ਮਨ ਰੱਖੀ ਸੀਗੀ ਤੇ ਉਹਦੇ ਸਮੰਨ 'ਚ ਉਹ ਇਕੱਠੇ ਹੋ ਰਹੇ ਤੇ ਫਿਰ ਅਸੀਂ ਜਦੋਂ ਇਨਫੋਰਮੇਸ਼ਨ ਮਿਲੀ ਉਹਦੇ ਆਧਾਰ ਤੇ ਆ ਸਾਡੀ ਸੀਆਈਏ ਟੀਮ ਸਾਡੇ ਦੋ ਤਿੰਨ ਅਲੱਗ-ਅਲੱਗ ਥਾਣਿਆਂ ਦੇ ਐਸਐਚਓ ਤੇ ਸਾਡੇ ਦੋ ਡੀਐਸਪੀਜ਼ ਦੇਖ ਲਈ ਹੇਟ ਅਸੀਂ ਵੱਖ-ਵੱਖ ਟਰੈਪਸ ਲਾਏ ਉੱਥੇ ਤੇ ਸਿਵਲ ਤੇ ਵਰਦੀ ਚਾਰ ਅਲੱਗ-ਅਲੱਗ ਟੀਮਾਂ ਡਿਪਲੋਟ ਕੀਤੀ ਜਦੋਂ ਆਹ ਕ੍ਰਿਮੀਨਲ ਉੱਥੇ ਗੈਦਰ ਹੋਏ ਜਾਂ ਜਦੋਂ ਇਹਨਾਂ ਦਾ ਮੂਵਮੈਂਟ ਹੋ ਗਿਆ ਸਾਰਿਆਂ ਦਾ ਉਸ ਤੋਂ ਬਾਅਦ ਸਾਡੀ ਟੀਸੀਆਈਏ ਟੀਮ ਨੇ ਤੇ ਬਾਕੀ ਐਸਐਚਓ ਦੀ ਟੀਮ ਨੇ ਰੇਡ ਕਰਕੇ ਤੇ ਇਹਨਾਂ ਦੀ ਸਰਚ ਕੀਤੀ ਸਰਚ ਜਦੋਂ ਕੀਤੀ ਹੈਗੀ ਤੇ ਇਨੀਸ਼ੀਅਲੀ ਜਦੋਂ ਪਹਿਲੇ ਦਿਨ ਅਸੀਂ 7 ਬੰਦੇ ਰਾਉਂਡ ਅਪ ਕੀਤੇ ਤੇ ਉਹਨਾਂ ਚੋਂ ਸਾਡੇ ਕੋਲ 4 ਇਲੀਗਲ ਵੈਪਨ ਤੇ ਇੱਕ ਡੰਮੀ ਪਿਸਟਲ ਬਰਾਮਦ ਹੋਇਆ ਜਿਹੜੇ ਬੰਦੇ ਪਹਿਲੇ ਦਿਨ ਅਸੀਂ ਅरेस्ट ਕੀਤੇ ਉਹਨਾਂ ਦੇ ਨਾਮ ਮੈਂ ਤੁਹਾਨੂੰ ਦੱਸ ਦਿੰਦਾ ਇਹਨਾਂ ਵਿੱਚ ਇੱਕ ਚਰਨਜੀਤ ਉਰਫ ਰਾਜੂ ਸ਼ੂਟਰ ਹੈਗਾ ਹਰਪ੍ਰੀਤ ਸਿੰਘ ਉਰਫ ਹੈਪੀ ਬਾਬਾ ਹੈਗਾ ਮਨਜਿੰਦਰ ਸਿੰਘ ਉਰਫ ਮਨੀ ਰਾਜਕਰਨ ਸਿੰਘ ਉਰਫ ਰਾਜਾ ਬੋਬੀ ਜੁਗਰਾਤ ਸਿੰਘ ਗੁਰਦੇਵ ਸਿੰਘ 7 ਬੰਦੇ ਸੀ ਰਾਉਂਡ ਅਪ ਕੀਤੇ ਤੇ 4 ਇਲੀਗਲ ਵੈਪਨ ਅਸੀਂ ਬਰਾਮਦ ਕੀਤੇ ਉਸ ਤੋਂ ਬਾਅਦ ਜਿਹੜਾ ਹੈਗਾ ਫਰਦਰ ਜਦੋਂ ਅਸੀਂ ਇਹਨੂੰ ਮਤਲਬ ਚਾਰ ਵਿੱਚੋਂ ਤਿੰਨ ਇਲੀਗਲ ਵੈਪਨ ਪਲੱਸ ਇੱਕ ਡਮੀ ਪਿਸਟਲ ਜਦੋਂ ਅਗਲੇ ਦਿਨ ਇਹਨਾਂ ਤੋਂ ਫਿਰ ਫਰਦਰ ਪੁਸ਼ਤਾਚ ਕੀਤੀ ਤੇ ਫਿਰ ਆ 26 ਤਾਰੀਖ ਦੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਜਦੋਂ ਅਸੀਂ ਪਹਿਲੇ ਦਿਨ ਇਹਨਾਂ ਨੂੰ ਫੜਿਆ ਉਸ ਤੋਂ ਬਾਅਦ ਜਦੋਂ ਅਗਲੇ ਦਿਨ ਅਸੀਂ ਇਹਨਾਂ ਤੋਂ ਪੁਸ਼ਤਾਚ ਕੀਤੀ ਦੋ ਹੋਰ ਵੈਪਨ ਇਹਨਾਂ ਤੋਂ ਬਰਾਮਦ ਹੋਏ ਤੇ ਫਿਰ ਅਸੀਂ ਅੱਗੇ ਫਰਦਰ ਇਹਨਾਂ ਦਾ ਰਿਮਾਂਡ ਲੈ ਕੇ ਕੋਰਟ 'ਚ ਪੇਸ਼ ਕਰਕੇ ਵੇਰੇ ਅਗੇ ਜਦੋਂ ਕਸਤਾਚ ਕੀਤੀ ਤੇ ਦੋ ਹੋਰ ਜਗਾਨਾ ਪਿਸਟਲ ਜਿਹੜੇ ਖਾਸ ਤੌਰ ਤੇ ਤੁਸੀਂ ਜਾਣਦੇ ਹੋ ਕਿ ਜਗਾਨਾ ਪਿਸਟਲ ਜਨਰਲੀ ਪਾਕਿਸਤਾਨ ਤੋਂ ਜਾਂ ਅ ਇੰਟਰਨੈਸ਼ਨਲ ਬਾਰਡਰ ਤੋਂ ਸਮੱਗਲ ਹੁੰਦੇ ਹੈਗੇ ਤੇ ਉਹ ਬਰਾਮਦ ਕੀਤੇ ਟੋਟਲ ਹੁਣ ਤੱਕ ਦੀ ਬਰਾਮਦਗੀ ਜਿਵੇਂ ਤੁਸੀਂ ਦੇਖ ਸਕਦੇ ਹੋ ਮੈਂ ਤੁਹਾਨੂੰ ਦੱਸ ਦੇਣਾ 7 ਪਿਸਟਲ ਜਿਹੜੇ ਇਲੀਗਲ ਬਰਾਮਦ ਕੀਤੇ ਜਿਨ੍ਹਾਂ ਵਿੱਚ ਦੋ ਪਿਸਤੌਲ 30 ਬੋਰ ਦੇ ਤਿੰਨ ਪਿਸਤੌਲ 32 ਬੋਰ ਦੇ ਦੋ ਪਿਸਤੌਲ ਜਗਾਨਾ 9mm ਦੇ ਜਿਹੜਾ ਬੈਂਡ ਹੁੰਦਾ ਤੇ ਇਲੀਗਲ ਵੀ ਹੈ। ਇੱਕ ਦਮੀ ਪਿਸਤੌਲ। ਟੋਟਲ ਜਿਹੜੇ 7 ਪਿਸਤੌਲ ਤੇ ਇੱਕ ਦਮੀ ਪਿਸਤੌਲ ਬਰਾਮਦ ਕੀਤਾ ਗਿਆ। 4 ਜਿੰਦਾ ਰਾਉਂਡ 30 ਬੋਰ ਦੇ, 6 ਜਿੰਦਾ ਰਾਉਂਡ 32 ਬੋਰ ਦੇ, 4 ਜਿੰਦਾ ਰਾਉਂਡ 9mm ਬਰਾਮਦ ਕੀਤੇ। ਤੇ ਅਸੀਂ ਫਰਦਰ ਇਹਨਾਂ ਤੋਂ ਪੁੱਛਤਾਚ ਕਰ ਰਹੇ ਹੈਗੇ। ਇਸ ਤਰੀਕੇ ਦੇ ਵੈਪਨਸ ਇੰਨੀ ਬੜੀ ਤਾਦਾਦ 'ਚ ਇਹਨਾਂ ਕੋਲੇ ਜਿਹੜੇ ਆਲਰੇਡੀ ਆ ਹਾਰਡ ਕੋਰ ਕ੍ਰਿਮੀਨਲਸ ਹੈਗੇ ਉਹਨਾਂ ਕੋਲੇ ਹੋਣਾ ਇਹਦਾ ਮਤਲਬ ਹੈਗਾ ਕਿ ਇਹਨਾਂ ਨੇ ਕੋਈ ਫਰਦਰ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਜਿਹਦੇ ਬਾਰੇ ਅਸੀਂ ਹੁਣ ਤੱਕ ਪੁੱਛਤਾਚ ਕਰ ਰਹੇ ਹਾਂਗੇ ਤੇ ਫਰਦਰ ਤੁਹਾਨੂੰ ਜਦੋਂ ਸਾਡੀ ਇਨਵੈਸਟੀਗੇਸ਼ਨ ਪੂਰੀ ਹੋ ਜਾਂਦੀ ਹੈ ਜੀ ਆਪਰੇਸ਼ਨਲ ਸੀਕਰਟ ਤੋਂ ਬਾਅਦ ਮਤਲਬ ਆਪਰੇਸ਼ਨਲ ਸੀਕਰਟਸ ਅਸੀਂ ਸ਼ੇਅਰ ਨਹੀਂ ਕਰ ਸਕਦੇ ਤੇ ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਪੂਰੀ ਹੋ ਜਾਂਦੀ ਹੈ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਜਿਹੜਾ ਰਾਜੂ ਸ਼ੂਟਰ ਹੈਗਾ ਤੇ ਹੈਪੀ 바ਵਾ ਹੈਗਾ ਇਹਨਾਂ ਦੇ ਖਿਲਾਫ ਹੈਪੀ 바ਵਾ ਦੇ ਖਿਲਾਫ ਵਕ ਵਕ ਆਮ ਐਕਟ ਐਨਡੀਪੀਐਸ ਐਕਟ ਤੇ 16 ਮੁਕਤਮੇ ਹੈਗੇ ਤੇ ਰਾਜੂ ਸ਼ੂਟਰ ਉਸ ਚਰਨਜੀਤ ਦੇ ਜਿਹੜੇ ਹੈਗੇ ਉਹ ਵੀ ਵੱਖ-ਵੱਖ ਕੇਸਾਂ 'ਚ ਜਿੱਦਾਂ ਆਮ ਸੈਕਟ ਹੋ ਗਿਆ ਐਂਡੀਪੀਐਸ ਹੋ ਗਿਆ ਆ ਜਿਹੜੇ ਹੈਗੇ ਇਹਦੇ ਕੋਲੇ 17 ਮੁਕੱਦਮੇ ਇਹਦੇ ਖਿਲਾਫ ਦਰਜ ਹੈਗੇ ਤੇ ਜਿੱਦੋਂ 307 ਦੇ ਕੇਸ ਲੜਾਈ ਝਗੜੇ ਹੋਰ ਸਾਰਾ ਜਿਹੜੇ ਹੈਗੇ 452 ਸਾਰੇ ਵੱਖ-ਵੱਖ ਸੈਕਸ਼ਨਸ ਇਹਨਾਂ ਦੇ ਖਿਲਾਫ ਹੈਗੇ ਤੇ ਦੋਨੋਂ ਹਾਰਡ ਕੋਰ ਕ੍ਰਿਮੀਨਲ ਹੈਗੇ ਇਹਨਾਂ ਦੇ ਨਾਲ ਬਾਕੀ ਐਸੋਸੀਏਟ ਹੈਗੇ ਤੇ ਇੱਕ ਬੜੀ ਚੰਗੀ ਕਾਰਗੁਜ਼ਾਰੀ ਸੀਆਈਏ ਟੀਮ ਦੀ ਸਾਡੀ ਹੈਗੀ ਜਿਨੇ ਐਸਪੀਡੀ ਦੀ ਨਿਗਰਾਨੀ ਹੇਠ ਕੰਮ ਕਰਦੇ ਹੋਏ ਉਹ ਸਾਰਾ ਆਪਰੇਸ਼ਨ ਅਨਜਾਨ ਦਿੱਤਾ ਹੈਗਾ ਅੱਜ ਅਸੀਂ ਸਾਨੂੰ ਉਮੀਦ ਹੈ ਕਿ ਕਿ ਨਾਲ ਤੋਂ ਹੋਰ ਫਰਦਰ ਅਸੀਂ ਪੁਛਤਾਚ ਕਰਾਂਗੇ ਤੇ ਹੋਰ ਰਿਕਵਰੀ ਹੋਣ ਦੀ ਵੀ ਉਮੀਦ ਹੈ ਕਿ ਪਲੱਸ ਜਿਹੜੇ ਕ੍ਰਾਈਮ ਨੂੰ ਇਹਨਾਂ ਨੇ ਕਮਿਟ ਕਰਨਾ ਸੀਗਾ ਉਹਦੇ ਬਾਰੇ ਅਸੀਂ ਟ੍ਰੇਸ ਕਰ ਰਹੇ ਹੈਗੇ ਸਾਡੀ ਪੁਛਤਾਚ ਚੱਲ ਰਹੀ ਹੈ ਕਿ ਉਹ ਫਰਦਰ ਤੋਂ ਸ਼ੇਅਰ ਕਰਾ ਸੋ ਰਿਮਾਂਡ ਕਿਨਾਂ ਆਇਆ ਦੋ ਦੰਦਾ ਹੋਰ ਮਿਲਿਆ ਹੈਗਾ ਇਹਨਾਂ ਦਾ ਰਿਮਾਂਡ ਅੱਜ ਕੀ ਤੇਜ ਹੈ ਅੱਜ ਫੇਰ ਪੇਸ਼ ਕਰਨਾ ਇਹਨਾਂ ਨੂੰ ਪਹਿਲਾਂ ਦੋ ਦੰਦਾ ਰਿਮਾਂਡ ਤੇ ਸੀਗੇ ਜਿਹਦੀ ਰਿਕਵਰੀ ਹੋਈ ਹੈਗੀ ਫਰਦਰ ਆਜ ਕਰਕੇ ਫੇਰ ਅਸੀਂ ਦੋ ਤਿੰਨ ਦੰਦਾ ਰਿਮਾਂਡ ਡਿਮਾਂਡ ਕਰਾਂਗੇ ਹੋਰ ਵੀ ਦੇਖੋ ਹੁਣ ਆ ਤੋ ਇਹ ਕੋਈ ਮਤਲਬ ਆਰਗੇਨਾਈਜ਼ ਤਰੀਕੇ ਨਾਲ ਜਿੰਨੇ ਇਨਾਸ ਲਾਈਕ ਇਕੱਠਾ ਕੀਤਾ ਹੋਇਆ ਹੈਗਾ ਤੇ ਦੇਸਾਂ ਦਾ